NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
जय सिया राम। आप सभी शहर वासियों को जानकर के बहुत खुशी होगी कि रामचरित मानस के राइटर श्री गोस्वामी तुलसीदास जी का जन्म उत्सव, जो कि नवांशहर में स्नेही मंदिर में मनाया जा रहा है, 31 जुलाई यानी कल वीरवार शाम को 6 बजे स्नेही मंदिर कमेटी बाजार में श्री सुंदरकांड जी का पाठ, हरि नाम संकीर्तन एवं सामूहिक रूप से श्री हनुमान चालीसा का पाठ किया जाएगा। आप सभी भक्तजन ठीक 6 बजे स्नेही मंदिर आंगन में पहुँचें। ठीक 9 बजे आरती के बाद विशाल भंडारे का आयोजन किया जा रहा है, तो आप सभी सादर आमंत्रित हैं। आप सभी का हार्दिक अभिनंदन।
ਰੇਲਵੇ ਰੋਡ ਵਿੱਚ ਮੈਂ ਤੁਰ ਕੇ ਚਾਹ ਰਿਹਾ ਸੀ ਬੜੀ ਦੇਰ ਦਾ ਕਿ ਥੋੜ੍ਹੀ ਜਿਹੀ ਪੈਦਲ ਮਾਰਚ ਕੀਤੀ ਜਾਵੇ। ਉੱਦਾਂ ਤਾਂ ਲਗਭਗ ਹਰ ਇੱਕ ਦੂਜੇ ਦਿਨ ਇੱਥੋਂ ਲੰਘੀਦਾ ਵੀ ਸ਼ਹਿਰ 'ਚ ਰਹੀਦਾ। ਜੋ ਅੱਜ ਰੇਲਵੇ ਰੋਡ ਦੇ ਹਾਲਾਤ ਨੇ, ਉਹ ਸਾਰੇ ਇਲਾਕੇ ਦੇ ਸਾਹਮਣੇ ਆ, ਸਾਰੇ ਜ਼ਿਲ੍ਹੇ ਦੇ ਸਾਹਮਣੇ ਆ। ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੇ ਲੋਕਾਂ ਨੇ ਇਸ ਸੜਕ ਦੇ ਉੱਪਰ ਸਵਾਲ ਉਠਾਏ, ਮੇਰੇ ਕਿਰਦਾਰ ਦੇ ਉੱਪਰ ਸਵਾਲ ਉਠਾਏ, ਸਾਡੀ ਪਾਰਟੀ ਦੇ ਪਿਛਲੇ ਪ੍ਰਧਾਨ ਜਿਹੜੇ ਇਹਨਾਂ ਨੇ ਲਾਏ ਆ ਉਹਦੇ ਉੱਪਰ ਸਵਾਲ ਉਠਾਏ। ਔਰ ਬਦਕਿਸਮਤੀ ਨਾਲ ਪਿਛਲੇ 4 ਸਾਲਾਂ 'ਚ ਜਦ ਦੀ ਸਰਕਾਰ ਬਣੀ ਹੈ, ਸਿਰਫ ਪਿਛਲੀਆਂ ਗੱਲਾਂ ਹੁੰਦੀਆਂ ਰਹੀਆਂ, ਪਰ ਉਸ ਤੇ ਕਾਰਵਾਈ ਕੋਈ ਨਹੀਂ ਹੋਈ। ਅੱਜ ਵੀ ਸੋਸ਼ਲ ਮੀਡੀਆ ਰਾਹੀਂ ਕਾਫੀ ਲੋਕ ਸਾਡੇ ਨਾਲ ਜੁੜਦੇ ਆ, ਜਦ ਆਪਾਂ ਗੱਲਾਂ ਕਰੀਦੀਆਂ ਔਰ ਹਰ ਵਾਰੀ ਇਹ ਗੱਲ ਹੁੰਦੀ ਹੈ ਕਿ ਜਿਹੜੀ ਪਿਛਲੀ ਵਾਰੀ ਜਿਹੜੀ ਸੜਕ 64 ਲੱਖ ਰੁਪਏ ਦੀ ਬਣੀ ਸੀ, ਉਹ ਬਣਦੇ ਸਾਰ ਥੋੜ੍ਹੇ ਮਹੀਨਿਆਂ 'ਚ ਟੁੱਟ ਗਈ।
ਇਸ ਮੁੱਦੇ ਤੇ ਕਈ ਵਾਰੀ ਕਈ ਪੱਤਰਕਾਰਾਂ ਨੇ ਵੀ ਗੱਲ ਕੀਤੀ ਆ ਔਰ ਆਪੋਜੀਸ਼ਨ ਨੇ ਤਾਂ ਕੀਤੀ ਆ, ਬਿਲਕੁਲ ਹਰ ਵਾਰੀ ਕੀਤੀ ਆ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਸਰਕਾਰ ਦੇ ਲਗਭਗ 4 ਸਾਲ ਹੋਣ ਦੇ ਬਾਵਜੂਦ ਜਿਹੜੇ ਲੋਕਾਂ ਨੇ ਸੜਕ ਦੇ ਉੱਪਰ, ਜਿਹੜੀ ਸੜਕ ਟੁੱਟਣ ਦੇ ਉੱਪਰ ਸਵਾਲ ਉਠਾਈ ਸੀ, ਅੱਜ 4 ਸਾਲਾਂ 'ਚ ਉਸ ਤੇ ਕੋਈ ਵੀ ਇਨਕੁਆਇਰੀ ਜਾਂ ਉਹਦੀ ਛਾਨਬੀਨ ਉਹ ਕੰਪਲੀਟ ਨਹੀਂ ਕਰ ਸਕੇ। ਹਾਲਾਂਕਿ ਵਿਜੀਲੈਂਸ ਵੀ ਇੱਥੇ ਆਈ 2-2.5 ਸਾਲ ਪਹਿਲਾਂ, ਕਾਗਜ਼ ਪੱਤਰ ਸਾਰੀ ਲੈ ਗਈ, ਪਰ ਉਹਨੇ ਵੀ ਆਪਣੀ ਕੋਈ ਰਿਪੋਰਟ ਜਿਹੜੀ ਕੱਢ ਕੇ ਨਹੀਂ ਦਿੱਤੀ। ਸੋ ਪਹਿਲਾਂ ਤਾਂ ਮੇਰਾ ਇਸ ਗੱਲ ਦਾ ਦੁੱਖ ਆ ਮੈਨੂੰ ਕਿ ਜਿਹੜੇ ਲੋਕ ਰੇਲਵੇ ਰੋਡ ਦਾ ਮੁੱਦਾ ਨੂੰ ਖੜਾ ਕਰਨ ਲਈ ਆਪਣੀ ਸਿਆਸੀ ਰੋਟੀਆਂ ਹਮੇਸ਼ਾ ਪਕਾਉਂਦੇ ਆਏ ਆ, ਉਹ ਅੱਜ ਵੀ ਇਹਦੀ ਇਨਕੁਆਇਰੀ ਨਹੀਂ ਕਰਾ ਸਕੇ। ਔਰ ਜਿਹੜੇ ਕੋਈ ਦੋਸ਼ੀ ਸੀ, ਭਾਵੇਂ ਅੰਗਦ ਸਿੰਘ ਸੀ, ਭਾਵੇਂ ਕੋਈ ਪ੍ਰਧਾਨ ਸੀ, ਭਾਵੇਂ ਈਓ ਸੀ, ਭਾਵੇਂ ਕੋਈ ਇੰਜੀਨੀਅਰ ਸੀ, ਭਾਵੇਂ ਜਿਹਨੇ ਬਣਾਈ ਸੀ, ਕਿਸੇ ਦੇ ਖਿਲਾਫ ਕੋਈ ਵੀ ਕੋਈ ਇਨਕੁਆਇਰੀ ਨਹੀਂ, ਕੋਈ ਟਿੱਪਣੀ ਨਹੀਂ, ਕੋਈ ਕੁਝ ਨਹੀਂ। ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਿ ਜੀ ਇਹਨਾਂ ਨੇ ਬਣਾਈ ਸੀ, ਉਹ ਟੁੱਟ ਗਈ। ਔਰ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ, ਬੜੀ ਜ਼ਰੂਰੀ ਗੱਲ ਆ ਕਿ ਜਿਹੜੀ ਸੜਕ ਪਿੱਛੇ ਟੁੱਟੀ ਸੀ, ਉਹ 64 ਲੱਖ ਰੁਪਏ ਦੀ ਲਾਗਤ ਨਾਲ ਬਣੀ ਸੀ। ਪਿਛਲੀ ਦੀ ਇਨਕੁਆਇਰੀ ਤਾਂ ਹੋਈ ਨਹੀਂ, ਪਰ ਉਸ ਗੱਲ ਨੂੰ ਭੁਲਾਉਂਦੇ ਹੋਏ ਇਹਨਾਂ ਨੇ ਨਵੇਂ ਟੈਂਡਰ ਲਏ। ਪਿਛਲੇ ਦਿਨੀ ਜੋ ਕਮੇਟੀ, ਮਿਊਨਿਸਪਲ ਕਮੇਟੀ ਨਵਾਂਸ਼ਹਿਰ ਦਾ ਜੋ ਬਣਿਆ ਸਾਰਾ ਕੁਝ, ਉਹ ਲਗਭਗ ਨਵਾਂਸ਼ਹਿਰ ਦੇ ਲੋਕ ਸਾਰੇ ਜਾਣਦੇ, ਬਲਕਿ ਸ਼ਹਿਰ ਦੇ ਬਾਹਰ ਵੀ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਵੀ ਪਤਾ ਕਿ ਸਚਿਨ ਨੂੰ, ਪਿਛਲੇ ਪ੍ਰਧਾਨ ਨੂੰ ਬਰਖਾਸਤ ਕਰਨ ਤੋਂ ਬਾਅਦ ਕਿਸ ਤਰੀਕੇ ਨਾਲ ਲੰਬਾ ਸਮਾਂ ਨਗਰ ਕੌਂਸਲ ਦਾ ਕੋਈ ਪ੍ਰਧਾਨ ਨਹੀਂ ਚੁਣਿਆ ਗਿਆ। ਇਹ ਗੱਲ ਦੱਸਦੇ ਹੋਏ ਕਿ ਨਗਰ ਕੌਂਸਲ ਦੀ ਇਲੈਕਸ਼ਨ ਤੇ ਕੋਈ ਸਟੇ ਹੈ ਔਰ ਹਾਈ ਕੋਰਟ ਦੇ ਕੋਈ ਨਵੇਂ ਆਰਡਰ ਨਹੀਂ ਆਏ ਉਸ ਤੋਂ ਬਾਅਦ, ਅੱਜ ਤੱਕ ਨਹੀਂ ਆਏ। ਔਰ 2 ਸਾਲ ਬਾਅਦ ਇਹਨਾਂ ਨੇ ਕਮੇਟੀ ਦੀ ਇਲੈਕਸ਼ਨ ਰਖਾਤੀ। ਇਹ ਹੁਣ ਲੋਕੀ ਵੀ ਚੀਕਾਂ ਮਾਰਦੇ ਹੋਏ ਜਾਂਦੇ ਆ ਜੀ। ਇਹ ਹਾਲਾਤ ਹੈ ਇਹ ਲੋਕਾਂ ਦੀ। ਇਹ ਸਿਰਫ ਸ਼ਹਿਰ ਦੀ ਗੱਲ ਨਹੀਂ ਆ, ਇਹ ਸਿਰਫ ਰੇਲਵੇ ਰੋਡ ਦੀ ਗੱਲ ਨਹੀਂ ਹੈ, ਇਹ ਸਾਰੇ ਇਲਾਕੇ ਦੀ ਸੜਕ ਆ। ਇਹ ਪਿੰਡਾਂ ਵਾਲੇ ਲੋਕ ਵੀ ਇਹਦੇ ਨਾਲ ਜੁੜੇ ਆ। ਅੱਜ ਬਹੁਤ ਬੜੇ ਪੱਧਰ ਤੇ ਕਿਸਾਨ ਵੀ ਇਕੱਠੇ ਹੋਏ ਆ ਇਹਨਾਂ ਦੀ ਗਲਤ ਨੀਤੀਆਂ ਦੇ ਖਿਲਾਫ। ਰੇਲਵੇ ਰੋਡ ਦੀ ਸੜਕ ਮੰਡੀ ਦੀ ਵੀ ਸੜਕ ਹੈ, ਕਿਸਾਨਾਂ ਦੀ ਵੀ ਸੜਕ ਆ, ਇੱਥੋਂ ਹੀ ਲੰਘ ਕੇ ਜਾਂਦੇ ਆ। ਔਰ ਪਿਛਲੇ ਸਮੇਂ 'ਚ ਇਹਨਾਂ ਦੀ ਗਲਤ ਨੀਤੀਆਂ ਕਰਕੇ, ਜਿਹੜਾ ਲੈਂਡ ਪੂਲਿੰਗ ਕਰਕੇ ਅੱਜ ਕਿਸਾਨ ਵੀ ਇਕੱਠੇ ਹੋਏ ਆ। ਇਸ ਤੋਂ ਬਾਅਦ ਮੈਂ ਉੱਥੇ ਵੀ ਜਾਊਂਗਾ। ਥੋੜ੍ਹੇ ਦਿਨ ਪਹਿਲਾਂ ਮੋਹਾਲੀ ਵੀ ਗਮਾਡਾ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਆਏ ਆ। ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ ਉੱਥੇ ਸੀਗੀ, ਵਿੱਚ ਮੈਂ ਵੀ ਗਿਆ ਸੀਗਾ। ਅੱਜ ਇੱਥੇ ਵੀ ਉੱਥੇ ਆਪਾਂ ਜਾਵਾਂਗੇ, ਪਰ ਮੁੱਦਾ ਰੇਲਵੇ ਰੋਡ ਦਾ। ਅੱਜ ਅਫਸੋਸ ਦੀ ਗੱਲ ਆ ਕਿ ਜਿਹੜੀ 64 ਲੱਖ ਦੀ ਸੜਕ ਸੀ, ਉਹਦੇ 'ਚ ਤਾਂ ਕੋਈ ਇਨਕੁਆਇਰੀ ਹੋਈ ਨਹੀਂ, ਬੜੀ ਮਾੜੀ ਗੱਲ ਆ। ਪਰ ਅੱਜ ਉਹਨੂੰ ਭੁਲਾਉਂਦੇ ਹੋਏ ਸਰਕਾਰ ਲਗਭਗ 10-11 ਕਰੋੜ ਰੁਪਏ ਦੀ ਲਾਗਤ ਨਾਲ ਇਹ ਸੜਕ ਬਣਾ ਰਹੀ ਆ, 10-11 ਕਰੋੜ ਦੀ ਲਾਗਤ ਨਾਲ। ਇਹ ਕੋਈ ਹਵਾ 'ਚ ਨਹੀਂ ਹੈ, ਇਹ ਫੈਕਟਸ ਆ। ਇਹ ਸ਼ਾਇਦ ਰੇਲਵੇ ਰੋਡ ਵਾਲੇ ਜਿਹੜੇ ਦੁਕਾਨਦਾਰ ਨੇ, ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿ 10-11 ਕਰੋੜ ਦੀ ਸੜਕ ਬਣ ਰਹੀ ਆ। ਮੈਂ ਦੱਸਣਾ ਚਾਹੁੰਦਾ ਕਿ ਥੋੜੇ ਦਿਨ ਪਹਿਲਾਂ ਜਿਹੜੀਆਂ ਪਾਈਪਾਂ ਇੱਥੇ ਪਈਆਂ, ਉਹ 12 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀਆਂ ਪਾਈਪਾਂ ਸ਼ਹਿਰ ਵਿੱਚ ਪਾਈ ਜਾ ਰਹੀਆਂ, ਜਿਹਦੇ ਵਿੱਚੋਂ ਲਗਭਗ 4.5 ਕਰੋੜ ਰੁਪਏ ਦੀ ਲਾਗਤ ਨਾਲ ਸਿਰਫ ਤੁਹਾਡੇ ਰੇਲਵੇ ਰੋਡ ਤੇ ਇਹ ਪਾਈਪਾਂ ਪੈ ਰਹੀਆਂ, 4.5-5 ਕਰੋੜ ਰੁਪਏ ਦੀ ਲਾਗਤ ਨਾਲ। ਔਰ ਉਹਦੀ ਜਿਹੜੀ DPR ਆ, ਜਿਹੜੀ ਕਿ ਮੈਂ ਚੰਡੀਗੜ੍ਹੋਂ ਇਹਨਾਂ ਦੇ ਦਫ਼ਤਰ ਤੋਂ ਹੀ ਕਢਾਈ ਆ, ਇਹ ਜਿਹੜਾ ਆਨਗੋਇੰਗ ਕੰਮ ਚੱਲ ਰਿਹਾ ਉਹਦੀ ਪੂਰੀ ਰਿਪੋਰਟ ਆ। ਇਹਨੂੰ ਫੜਿਓ ਭਾਜੀ। 11 ਕਰੋੜ 95 ਲੱਖ 80 ਹਜ਼ਾਰ ਰੁਪਈਆ, 1196 ਦੀ ਇਹ ਪਾਈਪਾਂ ਪੈ ਰਹੀਆਂ, ਜਿਹੜੀਆਂ ਬਹੁਤ ਸ਼ਾਨਦਾਰ ਸੋਨੇ ਦੀ ਪਾਈਪਾਂ ਪਈਆਂ, ਲਗਭਗ 12 ਕਰੋੜ ਦੀਆਂ ਪਾਈਪਾਂ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜੀ DPR ਵਿੱਚ ਜਿਹੜੀ ਕੋਸਟਿੰਗ ਲਈ ਹੋਈ ਆ, WBM, WBM ਹੁੰਦਾ ਜਿਹੜਾ ਗੱਟਾ ਪੈਂਦਾ, ਜਿਹੜੀ ਇਹਨਾਂ ਨੇ ਪਾਈਪਾਂ ਵਿਛਾਈਆਂ ਉਹਦੇ ਥੱਲੇ ਜਿਹੜਾ ਗੱਟਾ ਪੈਣਾ ਸੀ ਜਾਂ ਪਾਈਪਾਂ ਦੇ ਉੱਪਰ ਜਿਹੜੀ ਉਹ ਤੁਹਾਡੇ ਐਗਰੀਗੇਟ ਪੈਣਾ ਸੀ, ਉਹਦੀ ਵੀ ਪ੍ਰੋਪਰ ਲਈ ਹੋਈ ਹੈ, BT ਦੀ ਲਈ ਹੋਈ ਹੈ। ਇਹ ਜੋ ਵੀ ਟੈਕਨੀਕਲ ਗੱਲਾਂ ਹੁੰਦੀਆਂ ਸਾਰੀਆਂ ਇਹਦੇ 'ਚ ਲਿਖੀਆਂ ਹੋਈਆਂ। ਜਿਹੜੇ ਰੇਲਵੇ ਰੋਡ ਦੇ ਇੱਥੇ ਦੁਕਾਨਦਾਰ ਨੇ ਜਾਂ ਜਿਹੜੇ ਸ਼ਹਿਰ ਦੇ ਲੋਕ ਨੇ, ਉਹਨਾਂ ਨੂੰ ਬਿਹਤਰ ਪਤਾ ਹੋਊਗਾ, ਕਿਉਂਕਿ ਮੈਂ ਤਾਂ ਫਿਰ ਅੰਦਰ ਬਾਹਰ ਕਈ ਵਾਰੀ ਸ਼ਹਿਰ 'ਚ ਨਹੀਂ ਵੀ ਹੁੰਦਾ। ਇਹਨਾਂ ਨੇ ਤਾਂ ਨੇੜੇ ਖੜ ਕੇ ਦੇਖਿਆ ਕਿ ਕਿੱਦਾਂ ਪਾਈਪਾਂ ਪਈਆਂ, ਹੁਣ ਵਿੱਚ ਗੱਟਾ ਪਿਆ ਨਹੀਂ ਪਿਆ, ਐਗਰੀਗੇਟ ਪਿਆ ਨਹੀਂ ਪਿਆ, ਇਹਨਾਂ ਨੂੰ ਪਤਾ ਹੋਊਗਾ। ਪਰ ਇਹ DPR ਵਿੱਚ ਇਹਦੀ ਪੇਮੈਂਟ ਸਰਕਾਰ ਵੱਲੋਂ ਹੋਈ ਹੋਈ ਹੈ 12 ਕਰੋੜ ਦੀ। ਇਹ ਤਾਂ ਹੋ ਗਈ ਪਾਈਪਾਂ ਦੀ ਗੱਲ 4.5-5 ਕਰੋੜ ਰੁਪਏ ਦੀ। ਇਸ ਤੋਂ ਇਲਾਵਾ 6.5 ਕਰੋੜ ਰੁਪਏ ਦੀ ਲਾਗਤ ਨਾਲ ਇਹਨਾਂ ਨੇ ਮਤਾ ਪਾਇਆ ਸੀਗਾ ਕਮੇਟੀ ਵੱਲੋਂ, ਜਿਹੜੀ ਇਹਨਾਂ ਦੀ ਨਵੀਂ ਕਮੇਟੀ ਬਣੀ ਹੈ। ਤੁਹਾਨੂੰ ਆਪ ਜੀ ਨੂੰ ਯਾਦ ਹੋਊਗਾ ਕਿ ਪਿਛਲੇ ਸਮੇਂ 'ਚ ਆਪਾਂ ਕਮੇਟੀ ਦੀ ਇਲੈਕਸ਼ਨ ਵਿੱਚ ਪਾਰਟਿਸਿਪੇਟ ਪ੍ਰਧਾਨਗੀ ਵਾਸਤੇ ਨਹੀਂ ਕੀਤਾ ਸੀ। ਇੱਕ ਸਾਡਾ ਵਾਈਸ ਪ੍ਰਧਾਨ ਬਣਨਾ ਸੀ, ਉਹ ਵੀ ਇਹਨਾਂ ਨੇ ਸਾਡਾ ਬਣਨ ਨਹੀਂ ਦਿੱਤਾ, ਧੱਕਾ ਕਰਤਾ, ਹਾਲਾਂਕਿ MC ਸਾਡੇ ਜ਼ਿਆਦਾ ਸੀਗੇ। ਚਲੋ ਕੋਈ ਗੱਲ ਨਹੀਂ, ਸਾਨੂੰ ਉਸ ਗੱਲ ਦਾ ਕੋਈ ਗਮ ਨਹੀਂ ਹੈ। ਆਪਾਂ ਰੌਲਾ ਪਾਇਆ, ਧਰਨਾ ਦਿੱਤਾ, DC ਨੂੰ ਮਿਲੇ, ਨਹੀਂ ਪੇਸ਼ ਗਈ। ਮੌਕੇ ਦੀ ਸਰਕਾਰ ਆ, ਮੌਕੇ ਦੀ ਅਫਸਰ ਆ, ਅੱਜ ਇਹਨਾਂ ਦੀ ਸਰਕਾਰ ਆ, ਇਹ ਜੋ ਮਰਜ਼ੀ ਕਰ ਸਕਦੇ ਆ ਅੱਜ। ਪਰ ਦੁੱਖ ਦੀ ਗੱਲ ਇਹ ਆ ਕਿ ਕਈ ਵਾਰੀ ਇਲਾਕੇ ਦੇ ਲੋਕਾਂ ਨਾਲ ਇੱਥੇ ਵਾਅਦਾ ਕਰਕੇ ਗਏ ਆ, ਰੇਲਵੇ ਰੋਡ ਦੇ ਲੋਕਾਂ ਨਾਲ, ਸ਼ਹਿਰ ਦੇ ਲੋਕਾਂ ਨਾਲ, ਕਿ ਸੜਕ ਛੇਤੀ ਬਣ ਜਾਊਗੀ। ਕਦੀ 2 ਦਿਨ ਦਾ ਵਾਅਦਾ ਕਰਕੇ ਗਏ, ਕਦੀ ਹਫਤੇ ਦਾ, ਕਦੀ 10 ਦਿਨ ਦਾ, ਪਰ ਅੱਜ ਵੀ ਸੜਕ ਉੱਦਾਂ ਦੀ ਉੱਦਾਂ। ਹੁਣ ਤਾਂ ਪ੍ਰਧਾਨ ਬਣੇ ਨੂੰ ਵੀ ਕਈ ਮਹੀਨੇ ਹੋ ਗਏ ਆ। ਅੱਜ ਮੈਂ ਇਸ ਕਰਕੇ ਇੱਥੇ ਆਇਆ ਕਿਉਂਕਿ 17 ਤਰੀਕ ਨੂੰ ਪਹਿਲਾਂ ਜਿਹੜਾ ਟੈਂਡਰ ਖੁੱਲ੍ਹਣਾ ਸੀ 17 ਜੁਲਾਈ ਨੂੰ, ਜੋ ਉਹਦਾ ਪ੍ਰੋਸੈਸ ਆ, 17 ਜੁਲਾਈ ਨੂੰ ਕਿਸੇ ਕਾਰਨ ਇਹਨਾਂ ਦਾ ਕੰਮ ਨਹੀਂ ਸਿਰੇ ਚੜ੍ਹਿਆ। ਇਹ ਜਾਣਦੇ ਹੋਊਗੇ ਕਿਉਂ ਨਹੀਂ ਸਿਰੇ ਚੜ੍ਹਿਆ। ਇਹਨਾਂ ਨੇ ਉਹਨੂੰ 10 ਦਿਨ ਹੋਰ ਅੱਗੇ ਐਕਸਟੈਂਡ ਕਰਤਾ, ਉਹਨੂੰ 27 ਤੇ ਲੈ ਗਏ। 27 ਨੂੰ ਵੀ ਪਤਾ ਨਹੀਂ ਕਿਉਂ ਨਹੀਂ ਇਹਨਾਂ ਦਾ ਕੰਮ ਸਿਰੇ ਚੜ੍ਹਿਆ। ਅੱਜ ਦੀ ਅਖਬਾਰ ਵਿੱਚ ਵੀ ਖਬਰ ਆ, ਦੈਨਿਕ ਭਾਸਕਰ ਦੀ ਖਬਰ ਆ, ਹੋਰ ਵੀ ਸ਼ਾਇਦ ਅਖਬਾਰਾਂ ਨੇ ਲਾਈ ਹੋਵੇ, ਮੈਨੂੰ ਪਤਾ ਨਹੀਂ। ਪਰ ਹੁਣ ਇਹ ਦੱਸਣ ਨੂੰ ਇਹ ਪਤਾ ਚੱਲ ਰਿਹਾ ਕਿ ਇਹ ਸੜਕ ਅਗਲੇ ਵੀ ਕੁਝ ਸਮੇਂ ਨਹੀਂ ਬਣਨੀ। ਇਹਦਾ ਕੀ ਕਾਰਨ ਆ, ਇਹ ਤਾਂ ਜਵਾਬ ਇਹੀ ਦੇ ਸਕਦੇ ਆ। ਹਾਲਾਂਕਿ ਨਵਾਂ ਸ਼ਹਿਰ ਦਾ ਇਸ ਟਾਈਮ ਤੇ ਕੋਈ ਈਓ ਵੀ ਨਹੀਂ, ਵਾਲੀ ਵਾਰਿਸ ਤਾਂ ਕੋਈ ਹੈ ਹੀ ਨਹੀਂ। ਜਿਹੜਾ ਇੱਥੇ ਇੱਕ ਈਓ ਸੀਗਾ, ਜਿਹੜਾ ਕਿ ਮੈਂ ਸਮਝਦਾ ਸਿਰੇ ਦਾ ਕਰਪਟ ਆਦਮੀ ਸੀ, ਉਹਦੀ ਬਦਲੀ ਹੋ ਚੁੱਕੀ ਆ ਔਰ ਉਹਦੀ ਜਗ੍ਹਾ ਤੇ ਕੋਈ ਨਵਾਂ ਈਓ ਨਹੀਂ ਆਇਆ, ਕੋਈ ਨਵਾਂ ਚਾਰਜ ਨਹੀਂ ਕਿਸੇ ਨੂੰ ਮਿਲਿਆ। ਔਰ ਜੋ ਦੱਸਿਆ ਜਾ ਰਿਹਾ ਕਿ ਜਦ ਤੱਕ ਈਓ ਕੋਲ ਚਾਰਜ ਨਹੀਂ ਹੁੰਦਾ, ਸ਼ਾਇਦ ਤਦ ਤੱਕ ਇਹ ਟੈਂਡਰ ਨਹੀਂ ਲਾ ਸਕਦੇ ਜਾਂ ਉਹਨੂੰ ਐਲੋਕੇਟ ਨਹੀਂ ਕਰ ਸਕਦੇ। ਮੈਨੂੰ ਇਸ ਗੱਲ ਦਾ ਪਤਾ ਨਹੀਂ।
ਇਹ ਗੁੰਮਰਾਹ ਕਰ ਰਹੇ ਆ।
ਮੈਂ ਟੈਕਨੀਕਲ
ਟੈਕਨੀਕਲ ਅਫਸਰ ਐਮਈ ਆ, ਟੈਂਡਰ ਖੋਲ੍ਹਣ ਦੇ ਲਈ ਐਮਈ ਹੋ ਸਕਦਾ। ਇੱਕ ਬੇਵਕੂਫ ਬਣਾ ਰਹੇ। 17 ਤਰੀਕ ਨੂੰ ਟੈਂਡਰ ਖੁੱਲ੍ਹੇ, ਅੱਜ ਤੱਕ ਉੱਤੇ ਵੀ ਈਓ ਦੇ ਸਾਈਨ ਨਹੀਂ ਹੋਏ, ਉਦੋਂ ਈਓ ਮੌਜੂਦ ਸੀਗਾ।
ਚਲੋ।
ਜੋ ਸਰ ਸੁਣਨ ਆਉਂਦਾ ਇਹਨਾਂ ਦਾ, ਜੋ ਆਪਣੀ ਆਪਣੀ ਸੈਟਿੰਗ ਨਹੀਂ ਇਹਨਾਂ ਦੀ ਬਣ ਰਹੀ ਕੰਮ ਦੇ ਵਿੱਚ ਕੀ ਕਰਨਾ, ਨਾ ਇਹਨਾਂ ਦਾ ਆਪਣਾ ਪੂਲ ਬਣ ਰਿਹਾ। ਕਮੇਟੀ ਘਰ ਦੇ ਵਿੱਚ ਵੀ ਇਹੀ ਰੋਲ ਹੈ ਕਿ ਇਹਨਾਂ ਦਾ ਆਪਣਾ ਪੂਲ ਹੋ ਗਿਆ ਜਾਂ ਕੁਝ, ਆਪਾਂ ਨੂੰ ਨਹੀਂ ਪਤਾ। ਅਸੀਂ ਕਹਿੰਦੇ ਸ਼ਹਿਰ ਦਾ ਕੰਮ ਕਰਨਾ ਕਰ ਦਿਓ, ਪਰ ਜਿਹੜਾ ਗੁੰਮਰਾਹ ਕਰ ਰਹੇ ਕਿ ਈਓ ਦੀ ਕੋਈ ਜ਼ਰੂਰਤ ਨਹੀਂ ਹੈ ਟੈਂਡਰ ਖੋਲ੍ਹਣ ਲਈ, ਟੈਂਡਰ ਖੋਲ੍ਹਣ ਤੋਂ ਬਾਅਦ ਈਓ ਦੇ ਸਾਈਨ ਹੋਣੇ ਆ।
ਪੂਲ ਦੀ ਤਾਂ ਤੁਸੀਂ ਗੱਲ ਛੱਡ ਦਿਓ। ਮੈਂ ਹਾਲੇ ਜੇ ਸ਼ਹਿਰ ਦੇ ਲੋਕਾਂ ਦੇ ਸਾਹਮਣੇ ਜੇ ਕਈ ਕੁਛ ਹੈ ਸ਼ੇਅਰ ਕਰਨ ਵਾਸਤੇ, ਸਹੀ ਆਏ ਟਾਈਮ ਤੇ ਜੇ ਨਹੀਂ ਸਿੱਧੇ ਹੋਏ ਤਾਂ ਉਹ ਵੀ ਸਾਰਾ ਕੁਝ ਸ਼ੇਅਰ ਕਰਾਂਗੇ। ਬੜੀ ਫੋਟੋਆਂ, ਵੀਡੀਓ ਸਭ ਕੁਝ ਪਿਆ ਹੋਇਆ ਕਿ ਕਿਸ ਤਰੀਕੇ ਨਾਲ ਇਹ ਪੂਲ ਨੂੰ ਕਿੱਦਾਂ ਇਨਫਲੂਐਂਸ ਕਰਦੇ, ਕੀ ਕਰਦੇ ਆ। ਸਾਨੂੰ ਤਾਂ ਇਹ ਹੈ ਕਿ ਅੱਜ ਸਾਰਾ ਕੁਝ ਤੁਹਾਡੇ ਕੋਲ ਹੈ, ਸਰਕਾਰ ਵੀ ਤੁਹਾਡੀ ਆ, ਕਮੇਟੀ ਵੀ ਤੁਹਾਡੀ ਆ, ਅਫਸਰ ਵੀ ਤੁਹਾਡੇ ਆ। ਇਹ ਕਿਸ ਢੰਗ ਨਾਲ ਕੰਮ ਹੋਣਾ ਹੈ ਅੱਜ ਤੁਸੀਂ ਦੇਖਣਾ। ਜੇ ਅੱਜ ਵੀ ਇਹ ਕੰਮ ਸਿਰੇ ਨਹੀਂ ਚੜ੍ਹਦਾ, ਇਹਦੀ ਜਵਾਬਦੇਹੀ ਤੁਹਾਡੀ ਆ।
ਔਰ ਤੁਸੀਂ 6.5 ਕਰੋੜ ਦਾ ਟੈਂਡਰ ਲਾਇਆ ਸੀ, ਮਹਿਕਮੇ ਵੱਲੋਂ ਉਹਨੂੰ ਘਟਾ ਕੇ 5.5 ਦਾ ਕਰ ਦਿੱਤਾ ਗਿਆ। ਅੱਜ 5.5 ਕਰੋੜ ਦਾ ਟੈਂਡਰ ਲੈਣ ਲਈ ਵੀ ਤੁਹਾਡੇ ਤੋਂ ਲੱਗ ਨਹੀਂ ਰਿਹਾ। ਇਹ ਤੁਹਾਡੀ ਸਰਕਾਰ ਦੀ, ਤੁਹਾਡੇ ਪ੍ਰਸ਼ਾਸਨ ਦੀ, ਤੁਹਾਡੇ ਮੌਕੇ ਦੇ ਜਿਹੜੇ ਨੁਮਾਇੰਦੇ ਆ ਸਰਕਾਰ ਦੇ, ਉਹਨਾਂ ਦੀ ਪੂਰੀ ਨਲਾਇਕੀ ਆ। ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਉਹ ਲੱਭਦੇ ਵੀ ਨਹੀਂ ਕਿ ਕਿੱਥੇ ਗਏ ਆ। ਔਰ ਇਹ ਮੇਰੇ ਕੋਲ ਕਮੇਟੀ ਦੇ ਜਿਹੜਾ ਟੈਂਡਰ ਇਹਨਾਂ ਨੇ ਲਾਇਆ, ਉਹਦੀ ਮੇਰੇ ਕੋਲ ਕਾਪੀ ਹੈ 5 ਕਰੋੜ 46 ਲੱਖ 5651 ਰੁਪਏ ਦੀ। 5.5 ਕਰੋੜ ਰੁਪਈਆ ਇਹ ਹੋ ਗਿਆ। 4.5, 5 ਕਰੋੜ ਦੀ ਵਾਟਰ ਸਪਲਾਈ ਦੀ ਹੋ ਗਈ, ਜਿਹਦੇ ਵਿੱਚ ਸੜਕ ਦਾ ਵੀ ਉਹਨਾਂ ਨੇ ਲਿਖ ਰੱਖਿਆ ਹੋਇਆ, ਕੋਸਟ ਲਈ ਹੋਈ ਆ ਬਣਾਉਣ ਵਾਸਤੇ, ਜਿੱਥੋਂ ਜਿੱਥੋਂ ਪੱਟਣੀ ਆ। 10-11 ਕਰੋੜ ਦੀ ਇਹ ਸੜਕ ਆ, 10 10.5 ਕਰੋੜ ਰੁਪਏ ਦੀ ਜਿੰਨੀ ਵੀ ਬਣਦੀ ਆ। ਅੱਜ ਪਤਾ ਨਹੀਂ 10-11 ਕਰੋੜ ਦੀ ਇਹ ਸੜਕ ਕਿਸ ਚੀਜ਼ ਦੀ ਬਣਾ ਰਹੇ, ਹਲੇ ਤਾਂ ਬਣ ਹੀ ਜਾਵੇ, ਜਿੱਦਾਂ ਵੀ ਬਣਾਣੀ ਬਣਾ ਦੇਣ। ਔਰ ਇਹ ਪ੍ਰੋਪਰ ਉਹਦੇ ਚ ਉਹਦੀ ਟੈਕਨੀਕਲ ਸਪੈਸੀਫਿਕੇਸ਼ਨ ਆ, ਜਿਹੜਾ ਚੰਡੀਗੜ੍ਹ ਤੋਂ ਇਹਨਾਂ ਦੇ ਇੰਜੀਨੀਅਰਿੰਗ ਵਿੰਗ ਤੋਂ ਮੈਂ ਕਢਾਈ ਆ, ਜਿਹੜੀ ਇਹਨਾਂ ਨੇ ਉੱਥੇ ਮਹਿਕਮੇ ਨੂੰ ਸਬਮਿਟ ਕੀਤੀ ਆ। ਇਹ ਸਾਈਨਡ ਕਾਪੀ ਆ, ਤੁਸੀਂ ਦੇਖ ਸਕਦੇ ਹੋ ਅਫਸਰਾਂ ਦੇ ਸਾਈਨ ਹੋਏ ਹੋਏ ਆ। ਸੋ ਇਹ ਅੱਜ ਇਹਨਾਂ ਦੇ ਹਾਲਾਤ ਨੇ। ਰੱਬ ਦਾ ਵਾਸਤਾ, ਬਹੁਤ ਤੁਸੀਂ ਇਸ ਸੜਕ ਤੇ ਸਿਆਸਤ ਕਰ ਲਈ ਆ। ਸਭ ਤੋਂ ਪਹਿਲਾਂ ਜੋ 64 ਲੱਖ ਦਾ ਜਿਹੜੀ ਪਿਛਲੀ ਸੜਕ ਦਾ ਤੁਸੀਂ ਰੌਲਾ ਪਾਇਆ ਸੀ ਕਿ ਕਿਉਂ ਟੁੱਟੀ, ਇਹ ਕਿਉਂ ਦਾ ਜਵਾਬ ਤੁਹਾਡੇ ਕੋਲ ਆ, ਤੁਸੀਂ ਇਨਕੁਆਇਰੀ ਕਰਾਣੀ, ਮੇਰਾ ਕੰਮ ਨਹੀਂ ਹੈ। ਔਰ ਅੱਜ ਜੇ ਤੁਹਾਡੇ ਤੋਂ ਨਹੀਂ ਹੁੰਦੀ ਇਨਕੁਆਇਰੀ ਤਾਂ ਤੁਸੀਂ ਫੇਲ ਹੋ, ਸਾਡਾ ਕੋਈ ਕੰਮ ਨਹੀਂ। ਉਸ ਗੱਲ ਨੂੰ ਭੁਲਾ ਕੇ ਤੁਸੀਂ ਅੱਜ 10-11 ਕਰੋੜ ਦਾ ਕੰਮ ਕਰਾਉਣ ਜਾ ਰਹੇ ਹੋ, ਲੋਕਾਂ ਨੂੰ ਜਵਾਬ ਕਿਹਨੇ ਦੇਣਾ? ਅੱਜ ਸਾਰੇ ਸ਼ਹਿਰ ਦੇ ਕੰਮ ਰੁਕੇ ਹੋਏ ਆ, ਸਿਰਫ ਰੇਲਵੇ ਰੋਡ ਨਹੀਂ, ਚਾਹੇ ਉਹ ਸਲੋ ਰੋਡ ਦਾ ਕੰਮ ਹੋਵੇ, ਚਾਹੇ ਹੋਰ ਸ਼ਹਿਰ ਦੀ ਗਲੀਆਂ ਦਾ ਮਸਲਾ ਹੋਵੇ। ਮੇਰੇ ਸਾਹਮਣੇ ਇਹ ਦੇਖੋ, ਯੂਕੋ ਬੈਂਕ ਵਾਲੀ ਗਲੀ ਜਿਹੜੀ ਹੈ, ਸੌਰੀ, PNB bank ਵਾਲੀ ਜਿਹੜੀ ਗਲੀ ਹੈ, ਇੰਡੀਅਨ ਬੈਂਕ, ਇਹ ਜਿੱਦਾਂ ਦੀ ਅੱਜ ਤੋਂ 1-1.5 ਮਹੀਨਾ ਪਹਿਲਾਂ ਸੀ, ਉਦਾਂ ਦੀ ਹੈ ਪੱਟ ਕੇ 4 ਮਹੀਨੇ। ਬੜੇ ਲੋਕ ਆਏ,
ਆ ਗਲੀ ਵਾਲੇ ਖੜੇ ਆ ਜੀ।
ਬੜੇ ਲੋਕ ਆਏ, ਬੜਾ ਇੱਥੇ ਸਾਰਾ ਕੁਝ ਹੋਇਆ, ਪ੍ਰੈਸ ਵਿੱਚ ਵੀ ਆਇਆ, ਪਰ ਅੱਜ ਗੱਲ ਉੱਥੇ ਦੀ ਉੱਥੇ ਖੜੀ ਆ। ਇਸ ਗੱਲ ਨੂੰ ਜੇ ਟੈਕਨੀਕਲੀ ਤੁਸੀਂ ਨਹੀਂ ਸਮਝੋਗੇ ਤਾਂ ਇਹ ਕੰਮ ਨਹੀਂ ਸਿਰੇ ਚੜੂਗਾ। ਅੱਜ ਟੈਕਨੀਕਲੀ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਸੋ ਮੇਰੀ ਸਰਕਾਰ ਨੂੰ ਵੀ ਇਹ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਲੋਕਾਂ ਨੂੰ ਇੱਦਾਂ ਨਾ ਬੇਵਕੂਫ ਬਣਾਇਆ ਜਾਵੇ। ਜਿਹੜਾ ਕੰਮ ਹੋਣ ਵਾਲਾ ਹੈ ਹੋਵੇ। ਅੱਜ ਵੀ ਜੇ ਤੁਸੀਂ ਕੰਮ ਸ਼ੁਰੂ ਕਰਦੇ ਹੋ, ਮੇਰੇ ਖਿਆਲ ਨਾਲ ਇਹ ਨਵੇਂ ਸਾਲ ਤੋਂ ਪਹਿਲਾਂ ਕੰਮ ਕੰਪਲੀਟ ਨਹੀਂ ਹੋਣਾ, ਜੇ ਅੱਜ ਵੀ ਸ਼ੁਰੂ ਕਰਦੇ ਹੋ। ਇਹ ਗੱਲ 2026 ਤੱਕ ਜਾਣੀ ਆ। ਸੋ ਇਸ ਕਰਕੇ ਤੁਸੀਂ ਸੀਜ਼ਨ ਤਾਂ ਖਰਾਬ ਕਰਤਾ, ਹੁਣ ਇਹਨੂੰ ਘੱਟੋ ਘੱਟ ਸਿਰੇ ਚਾੜ੍ਹ ਦਿਓ। ਔਰ ਕੱਲਾ ਸ਼ਹਿਰ ਦਾ ਨਹੀਂ, ਜੋ ਕਿਸਾਨਾਂ ਨਾਲ ਧੱਕਾ ਹੋ ਰਿਹਾ, ਉਹਨਾਂ ਦੀ ਬਿਨਾਂ ਉਹਨਾਂ ਦੀ ਸਲਾਹ ਦੇ ਨਾਲ ਤੁਸੀਂ ਇੱਕ ਸਿਰਫ ਲੋਨ ਲੈਣ ਵਾਸਤੇ ਲੈਂਡ ਪੂਲਿੰਗ ਦਾ ਡਰਾਮਾ ਰਚ ਰਹੇ ਹੋ। ਪੰਜਾਬ ਦੇ ਲੋਕ ਇਸ ਗੱਲ ਨੂੰ ਜਾਣ ਚੁੱਕੇ ਆ।
ਤੁਸੀਂ ਕਿਸਾਨਾਂ ਦਾ ਹੱਕ ਮਾਰ ਕੇ ਤੁਹਾਨੂੰ ਕੁਝ ਵੀ ਲੱਭਣਾ ਨਹੀਂ ਹੈ। ਔਰ ਜੋ ਅੱਜ ਪਿੰਡਾਂ ਵਿੱਚ ਜੋ ਨਰੇਗਾ ਦੇ ਵਰਕਰਾਂ ਦੇ ਨਾਲ ਜੋ ਹਾਲਾਤ ਹੋ ਰਹੇ ਨੇ, ਉਹ ਵੀ ਪਿੰਡ ਵਾਲੇ ਗੱਲ ਬਿਆਨ ਕਰ ਸਕਦੇ ਆ। ਕੱਲ ਸੀਐਮ ਸਾਹਿਬ ਕੱਲ ਪਰਸੋਂ ਆਏ ਸੀਗੇ, ਉੱਥੇ ਬਾਹਰ ਵੀ ਨਰੇਗਾ ਵਰਕਰਸ ਬੈਠੇ ਹੋਏ ਸੀਗੇ, ਜਿਨ੍ਹਾਂ ਨੂੰ ਪਿਛਲੇ 2-2 ਮਹੀਨੇ, 3-3 ਮਹੀਨਿਆਂ ਦੀ ਤਨਖਾਹਾਂ ਨਹੀਂ ਮਿਲੀਆਂ। ਔਰ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਕੰਮ ਨਰੇਗਾ ਰਾਹੀਂ ਚੱਲਦੇ ਸੀ, ਅੱਜ ਉਸ ਤੇ ਵੀ ਕੰਪਲੀਟ ਰੋਕ ਲੱਗ ਚੁੱਕੀ। ਅੱਜ ਪਿੰਡਾਂ 'ਚ ਵੀ ਕੰਮ ਨਹੀਂ, ਸ਼ਹਿਰ 'ਚ ਤਾਂ ਹੈ ਨਹੀਂ, ਪਿੰਡਾਂ 'ਚ ਵੀ ਕੋਈ ਕੰਮ ਨਹੀਂ। ਇਹ ਹਾਲਾਤ ਨੇ। ਸੋ ਇਹਦੇ ਕਰਕੇ ਅੱਜ ਮੈਂ ਰੇਲਵੇ ਰੋਡ 'ਚ ਆਇਆ ਸੀਗਾ। ਪਹਿਲਾਂ ਵੀ ਆਉਂਦੇ ਰਹੇ ਆ, ਪਰ ਅੱਜ ਤੁਰ ਕੇ ਜਾਣ ਦਾ ਇਹ ਸੀਗਾ ਕਿ ਜਿਵੇਂ ਲੋਕ ਇਸ ਗਾਰੇ 'ਚ ਤੁਰ ਕੇ ਜਾਂਦੇ, ਮੈਂ ਵੀ ਇਸ ਗਾਰੇ 'ਚੋਂ ਤੁਰ ਕੇ ਜਾਣਾ ਸੀਗਾ, ਤਾਂ ਕਿ ਜੋ ਲੋਕਾਂ ਦੀ ਦੁੱਖ ਤਕਲੀਫ ਹੈ, ਉਹ ਮੈਂ ਰੋਜ਼ ਉਸ ਲੈਵਲ ਤੇ ਤਾਂ ਨਹੀਂ ਸਮਝ ਸਕਦਾ, ਪਰ ਜਿੰਨਾ ਵੀ ਮੈਂ ਨੇੜਿਓਂ ਸਮਝ ਸਕਦਾ, ਉਹਨੂੰ ਮੈਂ ਸਮਝਣ ਦੀ ਕੋਸ਼ਿਸ਼ ਕਰਾਂ ਔਰ ਇਹਨਾਂ ਨੂੰ ਮੈਂ ਜਗਾਉਂਦਾ ਰਵਾਂ। ਸੋ ਜ਼ਿਆਦਾ ਲੰਬਾ ਨਾ ਜਾਂਦੇ, ਇੱਕ ਵਾਰੀ ਫਿਰ ਜਿੰਨੇ ਲੋਕ ਇੱਥੇ ਆਏ ਆ, ਤੁਹਾਡਾ ਧੰਨਵਾਦ ਕਰਦਾ ਔਰ ਸਿਰਫ ਇੰਨਾ ਯਕੀਨ ਦਵਾ ਸਕਦਾ ਕਿ ਇਹ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਹੋਏ, ਇਹਨਾਂ ਨੂੰ ਜਗਾਉਣ ਵਿੱਚ ਜੋ ਵੀ ਮੇਰੇ ਤੋਂ ਹੁੰਦਾ ਹੋਊਗਾ ਮੈਂ ਕਰਾਂਗਾ। ਪਿਛਲੇ ਇੰਨੇ ਲੰਬੇ ਸਮੇਂ ਤੋਂ ਚੁੱਪ ਸੀ, ਕਿਉਂਕਿ ਇਹਨਾਂ ਨੂੰ ਮੌਕਾ, ਜਿਹੜਾ ਬੰਦੇ ਨੂੰ ਅੱਜ ਸੀਟ ਤੇ ਇਹਨਾਂ ਨੇ ਬਿਠਾਇਆ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸੀ, ਪਰ ਅੱਜ ਇਹ ਦੋ ਵਾਰੀ ਫੇਲ ਹੋ ਗਏ, ਹੁਣ ਤੀਜੀ ਵਾਰੀ ਵੀ ਟੈਂਡਰ ਲੱਗਣਾ ਨਹੀਂ ਲੱਗਣਾ। ਇਸ ਕਰਕੇ ਇਹਨਾਂ ਨੂੰ ਜਗਾਉਣ ਆਏ ਕਿ ਇਹਨੂੰ ਲਾ ਦਿਓ ਤੇ ਕੰਮ ਕਰ ਦਿਓ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।